ਲੁਧਿਆਣਾ ਦਿਹਾਤੀ ਦੇ ਅਧੀਨ ਪੈਂਦੇ ਥਾਣਾ ਸਿਟੀ ਰਾਏਕੋਟ ਦੇ ਅਧੀਨ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਰੂਹ ਕੰਬਦੀ ਨਜ਼ਰ ਆ ਰਹੀ ਹੈ। ਤੁਸੀਂ ਆਪਣੀ ਸਕਰੀਨ ਤੇ ਲਗਾਤਾਰ ਇਹ ਵੀਡੀਓ ਦੇਖ ਰਹੇ ਹੋ। ਇਹ ਸੀਸੀਟੀਵੀ ਵਿੱਚ ਇੱਕ ਕਲਯੁਗ ਪੁੱਤਰ ਆਪਣੀ ਮਾਂ ਤੇ ਤਸ਼ੱਦਦ ਢਾਉਂਦਾ ਨਜ਼ਰ ਆ ਰਿਹਾ ਹੈ, ਜੋ ਆਪਣੀ ਹੀ ਮਾਂ ਨੂੰ ਕੁੱਟਮਾਰ ਕਰਦਾ ਨਜ਼ਰ ਆ ਰਿਹਾ ਹੈ। ਇਹ ਸਾਰੀ ਵੀਡੀਓ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਹੈ। ਇਹ ਵੀਡੀਓ ਇਸ ਔਰਤ ਦੀ ਵੱਡੀ ਭੈਣ, ਜੋ ਕਿ ਵਿਦੇਸ਼ਾਂ ਵਿੱਚ ਬੈਠੀ ਹੈ, ਉਸ ਦੇ ਵੱਲੋਂ ਰਿਕਾਰਡ ਕਰਕੇ ਪੁਲਿਸ ਨੂੰ ਭੇਜੀ ਗਈ ਤਾਂ ਜੋ ਪੁਲਿਸ ਕਾਰਵਾਈ ਕਰ ਸਕੇ। ਇੱਕ ਬਜ਼ੁਰਗ ਮਹਿਲਾ ਜੋ ਆਪਣੇ ਘਰ ਵਿੱਚ ਰਹਿੰਦੀ ਹੈ, ਉਸ ਦੇ ਨੌ ਪੁੱਤਰ ਵੱਲੋਂ ਲਗਾਤਾਰ ਉਸ ਤੇ ਅਜਿਹਾ ਤਸ਼ੱਦਦ ਢਾਉਣਾ ਕਿਤੇ ਨਾ ਕਿਤੇ ਮਨੁੱਖੀ ਅਧਿਕਾਰਾਂ ਨੂੰ ਘਾਣ ਲਾਉਂਦਾ ਹੈ। ਅੱਜ ਕੱਲ੍ਹ ਕੀ ਸਾਡੇ ਖੂਨ ਪਾਣੀ ਹੋ ਚੁੱਕੇ ਹਨ, ਜੋ ਅਸੀਂ ਆਪਣੇ ਮਾਤਾ-ਪਿਤਾ ਨਾਲ ਅਜਿਹਾ ਵਤੀਰਾ ਕਰ ਰਹੇ ਹਾਂ? ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ। ਗੱਲਬਾਤ ਕਰਾਂਗੇ ਕਲਯੁਗੀ ਇਸ ਪੁੱਤਰ ਨਾਲ, ਇਸ ਦੀ ਪਤਨੀ ਨਾਲ, ਕੀ ਕੁਝ ਕਹਿਣਾ ਹੈ ਉਹਨਾਂ ਦਾ, ਕਿਉਂ ਕੀਤੀ ਉਹਨਾਂ ਨੇ ਅਜਿਹੀ ਕੁੱਟਮਾਰ ਆਪਣੀ ਹੀ ਮਾਂ ਨੂੰ? ਕੀ ਇੱਕ ਕੀ ਇੱਕ ਬਜ਼ੁਰਗ ਮਹਿਲਾ ਜੋ ਘਰ ਵਿੱਚ ਰਹਿੰਦੀ ਹੈ, ਉਸ ਨਾਲ ਅਜਿਹੀ ਕੁੱਟਮਾਰ ਕਰਨਾ ਜਾਇਜ਼ ਹੈ? ਲਗਾਤਾਰ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਕਿਵੇਂ ਇਸ ਲੜਕੇ ਵੱਲੋਂ ਆਪਣੀ ਹੀ ਮਾਂ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਦੇ ਉੱਤੇ।
ਅਹ ਬਾਈ ਜੀ, ਕੀ ਮਾਮਲਾ ਇਹ ਤੀਵੀਂ ਆਦਮੀ ਦਾ?
ਇਹ ਨਾ ਇੱਕ ਅਮ, ਬੈਂਕ ਕਲੋਨੀ ਵਿੱਚ ਹੈਗੀ ਆ ਰਾਏਕੋਟ, ਇੱਥੇ ਪਰਿਵਾਰ ਰਹਿੰਦਾ ਸੀਗਾ ਤੇ ਉਹ ਮੁੰਡਾ ਜਸਵੀਰ ਸਿੰਘ ਤੇ ਉਹਦੀ ਨੂੰਹ ਸੀਗੀ ਗੁਰਪ੍ਰੀਤ ਕੌਰ, ਉਹ ਆਪਦੀ ਮਾਤਾ ਨੂੰ ਕੁੱਟਦੇ ਸੀਗੇ। ਉਹ ਉਹਦੀ ਭੈਣ ਬਾਹਰ ਬੈਠੀ ਆ ਵਿਦੇਸ਼ ਆਸਟ੍ਰੇਲੀਆ, ਉਹਨੇ ਕੈਮਰੇ ਨਾਲ ਹੀ ਉਹਦੀ ਮੂਵੀ ਲੈ ਲਈ। ਉਹ ਮੂਵੀ ਉਹਨਾਂ ਨੇ ਮਨੁੱਖਤਾ ਸੇਵਾ ਕੇਂਦਰ ਭੇਜਤੀ ਘਨੌੜ, ਤੇ ਉੱਥੋਂ ਉਹਨਾਂ ਨੇ ਮੌਕੇ ਤੇ ਆਏ ਤੇ ਬੁੜੀ ਦੇ ਬਾਵਾ ਨੀਲ ਨੂਰ ਪਏ ਸੀ, ਇਹਨਾਂ ਨੇ ਉਹਨਾਂ ਨੇ ਦਾਖਲ ਕਰਾਤੀ। ਉੱਥੋਂ ਸਾਨੂੰ ਇਨਫੋਰਮੇਸ਼ਨ ਮਸੂਲ ਹੋ ਗਈ ਤੇ ਅਸੀਂ ਫਿਰ ਸਾ- ਗੁਰਮੀਤ ਸਿੰਘ ਏਐਸਆਈ ਨੇ ਮੌਕੇ ਤੇ ਜਾ ਕੇ ਇਹਦਾ ਜਿਹੜਾ ਮਾਈ ਦਾ ਬਿਆਨ ਲਿਖਿਆ, ਲਿਖ ਕੇ ਮੁਕੱਦਮਾ ਦਰਜ ਕੀਤਾ ਮੁੰਡੇ ਤੇ ਉਹਦੀ ਨੂੰਹ ਦੇ ਖਿਲਾਫ। ਤੇ ਜਿਹੜੇ ਕਿ ਉਹਨਾਂ ਨੇ ਵੀਡੀਓ ਵੀ ਦਿਖਾਈ ਸਾਨੂੰ, ਬੜੀ ਬੁਰੀ ਤਰ੍ਹਾਂ ਉਹਨੂੰ ਕੁੱਟ ਰਹੇ ਸੀ ਮਾਤਾ ਉਹਨਾਂ ਦੀ।
ਕਿੰਨੀ ਕੁ ਉਮਰ ਆ ਮਾਤਾ ਦੀ?
ਮਾਤਾ ਦੀ ਉਮਰ ਅੱਸੀ ਪਲੱਸ ਹੋ ਗਈ।
ਅੱਛਾ।
ਤੇ ਉਹ ਫਿਰ ਕੱਲ ਅਸੀਂ ਮੁਕੱਦਮਾ ਨੰਬਰ ਤੇਈ ਜਿਹੜਾ ਦਰਜ ਰਜਿਸਟਰ ਇਹਨਾਂ ਦੇ ਖਿਲਾਫ ਕਰਤਾ। ਇਹਨਾਂ ਦੋਨਾਂ ਜਣਿਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਲਿਆ।
ਕੋਈ ਵਜ੍ਹਾ ਕੀ ਲੱਗਿਆ ਵੀ ਕੀ ਉਹ ਵਿਚਾਰੀ ਉਸ ਬਜ਼ੁਰਗ ਔਰਤ ਤੋਂ ਕੁੱਟ ਕਿਉਂ ਕੁੱਟ ਰਿਹਾ ਸੀ? ਕੁਛ ਆਇਆ ਸਾਹਮਣੇ?
ਇਹ ਅਮ, ਦੋਨੇ ਜਾਣੇ ਤੀਵੀਂ ਆਦਮੀ ਰਲ ਕੇ ਕੁੱਟਦੇ ਜਦੋਂ ਕੋਈ ਡਿਮਾਂਡ ਕਰਦੀ ਸੀ ਖਾਣ ਪੀਣ ਦੀ। ਇਹ ਇਸ ਗੁੱਸੇ 'ਚ ਉਹ ਸ਼ਰਾਬ ਪੀਣ ਦਾ ਆਦੀ ਆ ਮੁੰਡਾ ਇਹਦਾ ਜਸਵੀਰ ਆ ਜਿਹੜਾ, ਉਹ ਐਸੇ ਗੁੱਸੇ 'ਚ ਆ ਕੇ ਉਹਨੇ ਕੁੱਟਿਆ ਉਹਨੂੰ ਬੜੀ ਬੁਰੀ ਤਰ੍ਹਾਂ ਤੇ ਮਾਤਾ ਦੇ ਕਾਫੀ ਨਿਸ਼ਾਨ ਹੈਗੇ ਆ।